ਗੂਗਲ ਅੱਜ ਵੱਡਾ ਧਮਾਕਾ ਕਰਨ ਜਾ ਰਿਹਾ ਹੈਗਾ ਆ, ਇੱਕ ਵੱਡਾ ਈਵੈਂਟ ਅੱਜ ਕਰਨ ਜਾ ਰਿਹਾ ਹੈਗਾ ਆ, ਜਿਹਦੇ ਵਿੱਚ ਤਕਰੀਬਨ ਨੌਂ ਸੀਰੀਜ਼ ਦੇ ਨਾਲ ਦੇ ਨਾਲ ਹੋਰ ਵੀ ਪ੍ਰੋਡਕਟ ਜਿਹੜੇ ਹੈਗੇ ਆ ਲਾਂਚ ਕਰਨ ਲੱਗਾ ਹੈ ਗੂਗਲ। ਜੀ ਹਾਂ, ਗੂਗਲ ਮੰਗਲਵਾਰ ਯਾਨੀ ਅੱਜ ਦੇਰ ਰਾਤ ਨੂੰ ਆਪਣੇ ਸਾਲਾਨਾ ਹਾਰਡਵੇਅਰ ਈਵੈਂਟ ਦਾ ਆਯੋਜਿਤ ਕਰਨ ਜਾ ਰਿਹਾ ਹੈਗਾ, ਜਿਸ ਵਿੱਚ ਮੇਡ ਬਾਏ ਗੂਗਲ। ਇਹ ਈਵੈਂਟ ਕੰਪਨੀ ਦੇ ਹੈੱਡਕੁਆਟਰ 'ਚ ਹੋਵੇਗਾ, ਜੋ ਕੈਲੀਫੋਰਨੀਆ ਸਥਿਤ ਮਾਊਂਟੇਨ ਵਿਊ 'ਚ ਮੌਜੂਦ ਹੈ। ਗੂਗਲ ਆਪਣੇ ਇਸ ਈਵੈਂਟ 'ਚ ਨਵੀਂ ਪਿਕਸਲ ਨੌਂ ਸੀਰੀਜ਼ ਦੇ ਫੋਕਸ ਫੋਨਜ਼, ਸਮਾਰਟ ਵਾਚ ਅਤੇ ਕਈ ਪ੍ਰੋਡਕਟ ਲਾਂਚ ਕਰ ਸਕਦਾ ਹੈ। ਭਾਰਤੀ ਸਮੇਂ ਅਨੁਸਾਰ ਇਸ ਈਵੈਂਟ 'ਚ ਆਯੋਜਿਤ ਅੱਜ ਰਾਤ ਸਾਢੇ ਦਸ ਵਜੇ ਦੇ ਕਰੀਬ ਜਿਹੜਾ ਹੈਗਾ ਆ, ਉਹ ਗੂਗਲ ਦੂਜੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਵੀ ਕਰੇਗਾ ਆਪਣਾ ਇਹ ਸਭ ਚੀਜ਼ਾਂ ਲਾਂਚ। ਭਾਰਤ 'ਚ ਇੱਕ ਡਿਵਾਈਸ ਕੱਲ੍ਹ ਲਾਂਚ ਹੋਣਗੇ। ਇਹਨਾਂ ਡਿਵਾਈਸ ਨੂੰ ਲੈ ਕੇ ਮੀਡੀਆ ਰਿਪੋਰਟਾਂ 'ਚ ਕਈ ਡਿਟੇਲਸ ਆ ਚੁੱਕੀਆਂ ਹਨ। ਗੂਗਲ ਹਰ ਸਾਲ ਦੋ ਹੈਂਡਸੈਟ ਨੂੰ ਲਾਂਚ ਕਰਦਾ ਹੈ, ਪਰ ਮੀਡੀਆ ਰਿਪੋਰਟਾਂ ਮੁਤਾਬਕ ਇਹ ਸਾਲ ਇਸ ਸਾਲ ਕੰਪਨੀ ਚਾਰ ਹੈਂਡਸੈਟ ਲਾਂਚ ਕਰਨ ਜਾ ਰਹੀ ਆ। ਗੂਗਲ ਪਿਕਸਲ ਨੌਂ ਸੀਰੀਜ਼ ਵਿੱਚ Google Pixel ਨੌਂ Pro, Google Pixel ਨੌਂ ਨੌਂ Pro X L, ਨੌਂ Pro Fold। Google Pixel ਨੌਂ ਸਭ ਤੋਂ ਕੰਪੈਕਟ ਅਤੇ ਕਿਫਾਇਤੀ ਡਿਵਾਈਸ ਹੋਵੇਗਾ, ਜੋ ਛੇ ਛੇ ਪੁਆਇੰਟ ਤਿੰਨ ਵਿੱਚ ਦੀ ਸਕਰੀਨ ਤੇ ਨਾਲ ਹੋ ਸਕਦਾ ਹੈ। ਇਸ ਵਿੱਚ dual rear camera setup back back panel ਤੇ ਮਿਲੇਗਾ। ਇਸ ਤੋਂ ਇਲਾਵਾ ਪਿਕਸਲ ਨੌਂ ਪ੍ਰੋ 'ਚ ਵੀ ਛੇ ਪੁਆਇੰਟ ਤਿੰਨ ਇੰਚ ਦੀ ਡਿਸਪਲੇ ਦਿੱਤੀ ਜਾ ਸਕਦੀ ਹੈ। ਇਸ ਵਿੱਚ ਬੈਕ ਪੈਨਲ ਤੇ ਟ੍ਰਿਪਲ ਰੀਅਰ ਕੈਮਰਾ ਸੈਟਅਪ ਮਿਲੇਗਾ। ਉੱਥੇ ਹੀ ਪਿਕਸਲ ਨੌਂ ਪ੍ਰੋ ਮੈਕਸ 'ਚ ਵੱਡੀ ਡਿਸਪਲੇ ਮਿਲੇਗੀ, ਜੋ ਛੇ ਪੁਆਇੰਟ ਅੱਠ ਦੀ ਹੋਵੇਗੀ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਨੌਨ ਫੋਲਡਿੰਗ ਸਮਾਰਟਫੋਨ ਹੈ। ਇਸ ਵਿੱਚ ਵੱਡੀ ਬੈਟਰੀ ਬੈਕਅਪ ਵੀ ਮਿਲੇਗਾ, ਜਿਸ ਦੇ ਕਈ ਫੀਚਰ ਪਿਕਸਲ ਨੌਂ ਪ੍ਰੋ ਵਰਗੇ ਹੋਣਗੇ। ਹੁਣ ਦੇਖਣਾ ਹੋਏਗਾ ਕਿ ਫੋਨ ਕਿੰਨਾ ਕਿੰਨਾ ਨੂੰ ਪਸੰਦ ਆਉਂਦਾ ਹੈ। ਤੁਸੀਂ ਵੀ ਕੀ ਇਹਨਾਂ ਫੋਨਾਂ ਦਾ ਇੰਤਜ਼ਾਰ ਕਰਦੇ ਪਏ ਹੋ? ਜੇ ਕਰਦੇ ਪਏ ਹੋ ਤਾਂ ਅੱਜ ਰਾਤ ਨੂੰ ਗੂਗਲ ਕਰਨ ਜਾ ਰਿਹਾ ਇਹ ਸਾਰੇ ਫੋਨ।